ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਚੱਲ ਯਾਰ,
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆ ਸਾਰੇ ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ, ਕੁਝ ਗਾਵਾਂ ਤੇ ਕੁਝ ਮੱਝਾਂ ਵਾ।
ਖੋਲੀ ਜਾ। ਹਾਂ
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਵਧੀਆ ਜੀ ਵਧੀਆ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦੇ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਅੱਜ ਫੇਰ ਕਾਫੀ ਗਿਣਤੀ 'ਚ ਪਸ਼ੂ ਫਿਰ।
ਗਿਣਤੀ 'ਚ ਬਾਕੀ ਵੀਰ ਜੀ ਬੇਨਤੀ ਆ, ਜਿਹੜੇ ਵੀਰ ਨੇ ਲੈਣਾ ਪਸ਼ੂ ਉਹ ਫੋਨ ਲਾਵੇ, ਕਿਉਂਕਿ ਐਵੇਂ ਟਾਈਮ ਭਰਨ ਸਾਡੇ ਕੋਲ ਟਾਈਮ ਹੈ ਨਹੀਂ ਆ, ਲਾ ਕੇ ਮੁੜ ਕੇ ਸਲਾਹ ਕਰਨੀ ਆ ਜਾਂ ਦੋਹਰੇ ਵੀਡੀਓ ਪਾ ਦੋ ਇੰਨੇ ਮਾਲ ਦੀ ਸਾਡੇ ਕੋਲ ਵੀਡੀਓ ਨਹੀਂ ਜੇ ਪੈਣੀ, ਜੋ ਕੁਝ ਆ ਇਹੋ ਕੁਝ ਆ।
ਹਾਂਜੀ, ਠੀਕ ਹੈ,
ਤੁਸੀਂ ਆਪ ਸਾਡੇ ਨੂੰ ਇਕੱਲੇ ਇਕੱਲੇ ਡੰਗਰ ਦੀ ਕਿੱਦਾਂ ਵੀਡੀਓ ਪਾ ਦਈਏ ਬਣਾ ਬਣਾ ਕੇ, ਨਹੀਂ ਕਈ ਵਾਰੀ ਘਰ ਹੋਈਦਾ।
ਠੀਕ ਹੈ। ਚਲੋ ਕਈ ਵਾਰੀ ਕਈਆਂ ਨੂੰ ਹੁੰਦਾ ਵਾ, ਕਈਆਂ ਨੇ ਵੇਖਣੀ ਹੁੰਦੀ ਦੁਬਾਰਾ।
ਹਾਂਜੀ, ਬਾਕੀ ਸੌਦਾ ਕਰੇ, ਜੇ ਕੋਈ ਗੱਭਣ ਲਊਗਾ ਉਹਦਾ ਸੌਦਾ ਕਰੇ, ਥਣ ਤਿੱਪਣੇ ਆ ਜਾ ਕੇ ਗੱਡੀ 'ਚ ਉੱਤਰਦਾ ਤਿੱਪ ਲਏ, ਜੇ ਕੋਈ ਗਲਤ ਨਿਕਲ ਗਿਆ ਉਹਦੇ ਦੇਣਦਾਰ, ਚਾਰ ਥਣ ਕਵਾਂਗੇ, ਚਾਰ ਨਾ ਪੂਰੇ ਹੋਣਗੇ ਤਾਂ ਅਸੀਂ ਕਿਰਾਏ ਸਮੇਤ ਰੁਪਈਏ ਦੇਵਾਂਗੇ।
ਹਾਂਜੀ ਹਾਂਜੀ। ਇਹ ਆ ਵੀ ਚਲੋ ਜੇ ਗੱਭਣ ਜਾਂਦਾ ਉਦੋਂ ਹੀ ਉੱਥੇ ਗੱਡੀ ਵਾਲੇ ਦੇ ਹੁੰਦਿਆਂ ਹੀ ਪਾਸ ਕਰ ਲੇ।
ਤਿੱਪੇ ਤਿੱਪੇ ਹਾਂਜੀ, ਪਾਸ ਕਰੇ, ਜੇ ਗਲਤ ਹੋਵੇ ਤਾਂ ਉਸੇ ਵਾਪਸ ਲਿਆਵਾਂਗੇ।
ਹਾਂਜੀ ਹਾਂਜੀ
ਬਾਕੀ ਇਹ ਜਿਹੜੀ ਸੂਈ ਉਹਨੂੰ ਚੋਵੇ ਤਸੱਲੀ ਕਰਕੇ ਆਪਣੀ ਖੜੇ,
ਹਾਂਜੀ ਹਾਂਜੀ। ਤੇ ਸੂਈ ਇੱਥੋਂ ਦੋ ਟਾਈਮ ਚੋ ਕੇ ਲੈ ਜੇ ਹਨਾ।
ਦੋ ਟਾਈਮ ਦੇ ਉਹਦੇ ਭਾਵੇਂ ਤਿੰਨ ਟਾਈਮ ਚੋਵੇ, ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ।
ਤੇ ਬਾਕੀ ਜੇ ਕਹਿਣਾ ਆਣ ਕੇ ਮੁੜ ਕੇ ਛੋਟੀ ਵੱਡੀ ਜੋ ਕੁਝ ਇਹੋ ਕੁਝ ਹੈਗਾ ਜੇ, ਕਿਉਂਕਿ ਮੁੜ ਕੇ ਸਾਈਆਂ ਪਾ ਕੇ ਖੱਜਲ ਖਰਾਬ ਕਰਨਾ ਉਹ ਕੋਈ ਮਜ਼ਾ ਜਿਹਾ ਨਹੀਂ ਆਉਂਦਾ।
ਠੀਕ ਹੈ,
ਜੇ ਥਣ ਤੋਂ ਗਲਤ ਹੋਵੇ ਉਹਦੇ ਅਸੀਂ ਦੇਣਦਾਰ ਆ।
ਠੀਕ ਹੈ, ਠੀਕ ਹੈ। ਮਤਲਬ ਕਿ ਜੇ ਵੀਡੀਓ 'ਚ ਦੱਸੀਆਂ ਗਈਆਂ ਗੱਲਾਂ ਪੂਰੀਆਂ ਨਾ ਹੋਣ ਤੇ ਉਹਦੇ ਫਿਰ ਤੁਸੀਂ ਦੇਣਦਾਰ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਫਿਰ ਕਰੀਏ ਸ਼ੁਰੂ।
ਆ ਵੀਰ ਜੀ ਝੋਟੀ ਕੋਈ ਦੂਜੇ ਲਾ ਲੇ, ਇਹ ਤੀਜੇ ਸੂਏ ਝੋਟੀ ਸੁਣੀ ਆ।
ਕਿੰਨਵਾਂ ਸੂਆ ਸੂਣਾ ਵੀਰ ਜੀ ਇਹਨੇ?
ਇਹ ਵੀਰ ਜੀ ਤੀਜੇ ਸੂਏ ਝੋਟੀ ਸੁਣੀ ਆ।
ਤੀਸਰਾ ਸੂਆ ਇਹਨੇ ਸੂਣਾ ਵਾ।
ਹਾਂਜੀ, ਬਾਕੀ ਵੀਰ ਜੀ ਘਰ ਵਾਲੇ ਜਾਂਦੇ ਅਸੀਂ ਚੌਦਾਂ ਕਿਲੋ ਪੰਦਰਾਂ ਕਿਲੋ ਚੋਂਦੇ ਰਹੇ ਕੱਪੜਿਆਂ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਵੇਖੋ ਬਾਕੀ ਝੋਟੀ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ, ਝੋਟੀ ਦੁੱਧ ਚੰਗਾ ਦਊਗੀ, ਬਾਰਾਂ ਤੇਰਾਂ ਕਿਲੋ ਝੋਟੀ ਦੁੱਧ ਦੇ ਜਾਊਗੀ, ਵੱਡੀ ਝੋਟੀ ਆ।
ਤਿਆਰ ਹੋਣੀ ਹੈ ਅੱਜ। ਤੋਰੋ ਹਾਂ ਫਿਰ ਇੱਕ ਵਾਰੀ ਨਾ।
ਅੰਬਰੇ ਯਾਰ ਅਸਲ ਵੇਖੋ ਝੋਟੀ ਦੀ ਪਿੱਠ ਪੁੜਾ ਵੇਖੋ।
ਭਾਰੇ ਪੱਲੇ ਦੀ ਮੱਝ ਆ ਜਿਹੜੀ ਇਹ, ਇਹ ਭਰਨੀ ਆ ਥੱਲਿਓ।
ਮੈਂ ਦਿਨ ਪੰਜ ਛੇ ਲੈਣੇ ਨੇ,
ਇੱਕ ਵਾਰੀ ਸਿੱਧੀ ਤੋਰ ਦੋ ਵੀਰ ਜੀ ਥੋੜੀ।
ਮਰਜ਼ੀ ਤੇ ਲਾ ਕਿੱਧਰ ਮਰਜ਼ੀ ਚੱਲੀ ਹੈ।
ਬਾਕੀ ਇਹ ਆ ਕਿ ਰਾਜੀ ਆ ਜਿਹੜੀ ਪੂਰੀ, ਉਸ ਤਰ੍ਹਾਂ ਵੀ ਥਣਾਂ ਦਾ ਸਾਈਜ਼ ਗੈਪ ਵੀ ਚਲੋ ਠੀਕ। ਲੈ ਜਾਓ ਬੰਦ ਆ ਵੀਰ ਜੀ।
ਵੱਡੀ ਝੋਟੀ ਵੱਡੀ ਅਜੇ ਇੰਨੀ ਹੋਰ ਝੋਟੀ ਬਣ ਜੂਗੀ।
ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਦੇਣ ਵਾਲਾ ਕਰਨਾ। ਇੱਧਰ ਵੇਖੋ ਝੋਟੀ ਦਾ ਥਣ ਲੇਵਾ ਕਿੱਥੇ ਕਿੱਥੇ ਲੱਗਾ ਕਰਮ ਵਾਲੀ ਨੂੰ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤਾਂ ਕਰਨ ਨੂੰ ਵੀਰ ਜੀ ਝੋਟੀ ਦਾ ਭਾਵੇਂ ਅੱਸੀ ਕਰੀਏ, ਪਚਾਸੀ ਕਰੀਏ, ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਹਜ਼ਾਰ ਦੀ।
ਹਾਂਜੀ
ਕਿ ਵਿੱਚੋਂ ਕਰ ਦੇਣਾ ਮਾਨਤਾ ਨਾਲ ਹੋਰ?
ਹਾਂ ਨਾ ਵੀਰ ਜੀ, ਝੱਟ ਸੱਤਰ ਹਜ਼ਾਰ ਦੀ ਝੋਟੀ ਦੇਣੀ ਹੈ।
ਸੱਤਰ ਹਜ਼ਾਰ ਦੀ।
ਹਾਂਜੀ, ਜਿਹੜਾ ਮਰਜ਼ੀ ਭਾਵੇਂ ਕੋਈ ਵੇਚਣ ਵਾਲਾ ਲੈ ਜੇ ਵੀਰ, ਜਾ ਕੇ ਵੇਚ ਲੇ।
ਠੀਕ ਆ, ਠੀਕ ਆ। ਤੇ ਅੱਜ ਮੁੱਲ ਮੁੱਲ ਸਾਰੇ ਛੋਟੇ ਛੋਟੇ ਪਾਉਣੇ ਅੱਜ?
ਹਾਂਜੀ, ਵੱਡੀ ਝੋਟੀ ਆ। ਛੋਟੇ ਛੋਟੇ ਮੁੱਲ ਜਿਹੜੇ ਮੁੱਲ ਹੀ ਪਾ ਦਿੰਦੇ, ਤੁਸੀਂ ਆਪ ਹੱਕੇ ਪੱਕੇ ਰਹਿਣਾ ਵੀ ਘਰੇ ਚੋਰੀ ਲਿਆਂਦੀ ਹੈ।
ਠੀਕ ਆ,
ਹਾਂਜੀ, ਅੱਜ ਆਪਣੇ ਪੈਸੇ ਪੂਰੇ ਕਰਨੇ ਆ, ਕਮਾਈ ਕਮਾਈ ਨਿਕਲ ਆਉਣਗੇ ਤੇ ਚਲੋ ਕੋਈ ਨਹੀਂ ਆ, ਤਾਂ ਵੀ ਵਧੀਆ ਗੱਲ ਆ।
ਕਿਤੇ ਸੱਚੀ ਨਾ ਨਿਕਲ ਆਉਣ ਬਾਅਦ ਚੋਂ। ਠੀਕ ਆ। ਤੇ ਅੱਜ ਕਿਉਂ ਛੋਟੇ ਛੋਟੇ ਪਾ ਦੇਣੇ ਆ?
ਮੁੱਲ ਹੀ ਵੀਰ ਜੀ ਲਈਆਂ ਭਾਣਾ, ਮੁੱਲ ਹੀ ਨਿੱਕੇ ਨਿੱਕੇ ਪਾਉਣੇ ਆ।
ਨਾਲੇ ਫਿਰ ਪ੍ਰੋਗਰਾਮ ਹੀ ਆ ਨਾ ਘਰੇ, ਫਿਰ ਤੁਸੀਂ ਕਿਹਾ ਸੀ ਵੀ ਅੱਜ ਇੱਕ ਵਾਰੀ ਕੁੰਡੇ ਵਿਹਲੇ ਕਰ ਦੇਣੇ ਆ, ਬਾਅਦ ਚ ਫਿਰ ਦੋ ਦਿਨ ਸਾਂਭੀਆਂ ਨਹੀਂ ਜਾਣੀਆਂ ਸਹੀ ਤਰ੍ਹਾਂ।
ਹਾਂਜੀ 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 ਕਰ ਦੇਣੇ। ਹਾਂਜੀ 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 ਆ ਵੀ ਦੂਜੇ ਸੂਏ ਝੋਟੀ ਸੁਣੀ ਜੇ ਵੀਰ ਜੀ।
ਠੀਕ ਆ। ਤੇ ਇਹ ਵੀ ਗੱਭਣ ਆ ਜੇ,
ਭਾਵੇਂ ਉਹ ਝੋਟੀ ਉਹ ਵੀਰ ਆਂਦੇ ਸੀ ਲਿਆਂਦੀ ਪਹਿਲਾਂ ਨਹੀਂ, ਉਧਰੋਂ ਖੰਨਿਓ ਮੰਡੀ ਆ, ਪਰ ਅਸੀਂ ਇੱਧਰੋਂ ਲਈ, ਝੂਠ ਮਾਰ ਕੇ ਨਹੀਂ। ਵੇਖੋ ਸਿੰਗ ਬਰੀਕੀਆਂ ਝੋਟੀ ਚ ਕਿੱਦਾਂ ਦੀਆਂ ਹੋਰ ਭਰਨੇ ਦੁੱਧ ਵੀਰ ਜੀ ਨੇ ਪਹਿਲਾਂ ਨੇ ਉਹਦਾ ਨਹੀਂ ਗਿਆਰਾਂ ਬਾਰਾਂ ਕਿਲੋ ਚੋਇਆ ਦੁੱਧ, ਦਸ ਕਿਲੋ ਦੁੱਧ ਬੜਾ ਝੋਟੀ ਦਾ ਤਿਆਰ ਹੈ, ਇੱਕ ਦਿਨ ਲੈ ਜੇ, ਦੋ ਲੈ ਜੇ।
ਸੋਹਣੀ ਆ ਫੱਬ ਤੇ, ਚਲੋ ਸਿੰਗ ਚੰਗਾ ਵਾ। ਇਹ ਕਿੰਨੇ ਕੁ ਦੁੱਧ ਵਾਲੀ ਜੇ? ਖੋਲ ਦੋ ਲੱਲੀ ਭਾਜੀ ਫਿਰ ਤੋਰੀ ਇਹਨੂੰ।
ਬਾਕੀ ਕੋਈ ਮੇਰੀ ਗੱਭਣ ਮਈ ਥਣਾਂ ਦੀ ਪਿੱਛਾ ਮਾਰੇ, ਉਹਦਾ ਦੇਣਦਾਰ ਹੋਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਜੀ,
ਵੇਖੋ ਝੋਟੀ ਦੀਆਂ ਸਫਾਈਆਂ।
ਥਣ ਵੀ ਚੰਗਾ ਲੱਗਾ ਤੇ ਬਾਕੀ ਥੱਲੇ ਜੇ ਭਰਨ ਦੀ ਆ।
ਤੇ ਇੱਕ ਦੋ ਦਿਨ ਲੈ ਜੂਗੀ।
ਦੁੱਧ ਦਸ ਗਿਆਰਾਂ ਲੀਟਰ ਜਿਹੜਾ ਕਹਿੰਦਾ ਕਿ ਚਵਾਈ ਜਾਣਾ ਇਹਨੇ।
ਗਾਂ ਨੂੰ ਖਾਓ ਲੇਵਾ ਜਰਾ ਲੈ ਆ, ਅਗਲੇ ਬੰਨੇ ਵਿਖਾਓ ਜਰਾ।
ਬਾਕੀ ਤਿਆਰੀ ਆ, ਬਹੁਤਾ ਟਾਈਮ ਨਹੀਂ ਇਹਨੇ ਖੜਨਾ, ਕੋਈ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹਨੇ ਸੂ ਪੈਣਾ ਜਿਹੜਾ।
ਇੱਕ ਦੋ ਦਿਨ ਹੀ ਲੈਣਾ, ਤਿਆਰ ਹੀ ਹੈ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ,
ਅਗਲੇ ਬੰਨੇ ਵਿਖਾਓ ਥਣਾਂ ਦਾ ਫਿਰ ਲਵਾ ਲਾ।
ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਵੇਖੋ ਕਿੱਦਾਂ ਥਣ ਲੱਗਾ ਝੋਟੀ ਨੂੰ।
ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ ਕਰਨ ਨੂੰ ਭਾਵੇਂ ਅੱਸੀ ਵੀ ਕਰ ਲਈਏ, ਪਝੱਤਰ ਵੀ ਕਰ ਲਈਏ, ਤਾਂ ਮੁੱਲ ਸੱਤਰ ਹਜ਼ਾਰ।
ਸੱਤਰ ਹਜ਼ਾਰ।
ਹਾਂਜੀ, ਤਿੰਨ ਛੱਡ ਦਈਏ,
ਵਿੱਚੋਂ ਛੋਟ ਛਾਟ ਕਰਨੀ ਫਿਰ? ਤਿੰਨ ਹੀ ਛੱਡ ਦੇਣਾ ਜੇ?
ਪੰਜ ਹੀ ਛੱਡ ਦੇਣਾ ਹੈ, ਪੈਂਹਠ ਹਜ਼ਾਰ ਦੀ ਝੋਟੀ ਦੇ ਦੇਣੀ ਜਿਹੜਾ ਮਰਜੀ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂਜੀ
ਅੱਜ ਕਿੱਥੋਂ ਲੈ ਆਂਦੀਆਂ ਵਾ?
ਵੀਰ ਜੀ, ਦੇ ਦੇਣੀ ਆ, ਅੱਜ ਤੁਹਾਨੂੰ ਦੱਸਿਆ ਨਾ,
ਰਾਤੋਂ
ਠੀਕ ਹੈ,
ਤੁਹਾਨੂੰ ਵੀਡੀਓ ਬਣਾਉਣ ਤੋਂ ਪਹਿਲਾਂ ਆਖਿਆ ਨਾ ਵੀ ਆਹ
ਲਿਆਂਦੀਆਂ ਖੋਲ ਕੇ।
ਹਾਂਜੀ,
ਮੁੱਲ ਬਣੇ, ਤੁਸੀਂ ਆਪ ਹੱਕੇ ਪੱਕੇ ਰਹਿਣਾ ਵੀ ਕਿੱਥੋਂ ਲੈ ਆਂਦੀ ਆ।
ਠੀਕ ਆ।
ਆਹ ਵੀ ਵੈੜ ਭੁੱਕੀ ਤਿਆਰ ਜੇ, ਗੱਭਣਿਆ ਦੋ ਲੈ ਜੇ, ਤਿੰਨ ਲੈ ਜੇ, ਜਰਸੀ ਵੈੜ ਆ ਪੰਜਾਬ ਵਾਲੀ।
ਇਹ ਗੱਭਣ ਆ ਹਨਾ, ਜਰਸੀ ਕ੍ਰੋਸ 'ਚ ਆ। ਚਲੋ ਖੋਲੋ, ਤੋਰ ਦੋ ਇਹਨੂੰ।
ਠੰਡੀ ਧੀਰੀ। ਪਹਿਲਾਂ ਮੱਛੀ ਨੇ ਵੀਰ ਜੀ ਤੇਰਾਂ ਚੌਦਾਂ ਕਿਲੋ ਦੁੱਧ ਚਵਾਇਆ ਘਰ ਵਾਲਿਆਂ ਦੇ ਆ।
ਹਾਂਜੀ,
ਹੋ ਸਕਦਾ ਪੰਦਰਾਂ ਕਿਲੋ ਚਵਾ ਲਏ, ਹੋ ਸਕਦਾ ਕੋਈ ਸੋਲਾਂ ਚਵਾ ਲਏ, ਪਰ ਤੇਰਾਂ ਚੌਦਾਂ ਕਿਲੋ ਦੀ ਇੱਕ ਵਰਗੀ ਗਰੰਟੀ ਦੇਵਾਂਗੇ। ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ। ਬੂਟੀ ਬਾਤੀ ਵਿਖਾ ਜਰਾ।
ਬਾਕੀ ਸੋਹਣੇ ਰੰਗ ਰੂਪ ਦੀ ਆ। ਲੈ ਆਓ ਜੀ।
ਥਣ ਵੀ ਚੰਗਾ ਲੱਗਾ ਤੇ ਬਾਕੀ ਥੱਲਿਆਂ ਵੀ ਚੰਗੀ ਭਰਨ ਦੀ ਆ, ਦਿਨ ਅਜੇ ਇਹਨੇ ਲੈ ਜਾਣੇ ਆ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਵੇਖੋ ਢਿੱਲਾਂ ਬੈਠਦੇ ਅਗਲੇ ਨਾਲ ਅਗਲਾ ਕਿ ਥਣ ਚ ਵੀ ਧਾਰ ਤੇ ਵੱਧ ਘੱਟ ਹੋਵੇ ਤਾਂ ਵੀ ਵੀਰ ਜੀ ਵੱਛੀ ਲੈਵਾਂਗੇ ਵਾਪਸ।
ਠੀਕ ਆ,
ਮੁੱਲ ਇਹਦਾ ਵੀਰ ਜੀ ਚਾਲੀ ਹਜ਼ਾਰ ਹੈ।
ਚਾਲੀ ਹਜ਼ਾਰ ਆ।
ਹਾਂਜੀ,
ਇਹ ਕਿੰਨੇ ਦਿਨ? ਅਠੱਤੀ ਦੀ,
ਇਹ ਹਾਂ ਨਾ ਪੈਂਤੀ ਹਜ਼ਾਰ ਦੀ ਦੇ ਦੇਣੀ ਹੈ, ਜਿਹੜਾ ਮਰਜ਼ੀ ਲੈ ਲੈ ਵੀਰ।
ਪੈਂਤੀ ਹਜ਼ਾਰ ਦੀ। ਠੀਕ ਆ ਜੀ, ਠੀਕ।
ਹਾਂਜੀ, ਇਹ ਵੀ ਸੂਈ ਜੇ ਵੀਰ ਜੀ, ਚੌਥਾ ਦਿਨ ਜੇ, ਪਹਿਲਣ ਵੱਛੀ ਏ। ਦੁੱਧ ਆਪ ਵੀਰ ਜੀ ਘਰ ਵਾਲੇ ਪਹਿਲਣ ਦੇ, ਹੁਣ ਪੁਰਾਣੀ ਦੂਜੀ ਹੋਈ ਕਿਹੜੀ ਘਰ ਹੀ ਮੁੱਲ ਲਈ ਉਹ ਪਹਿਲਣ ਦੇ ਦੂਜੇ ਹੋਵੇ।
ਵੇਖਣ ਨੂੰ ਦੂਜੇ ਨਹੀਂ ਜਾਪਦੀ। ਚਲੋ ਪਹਿਲੇ ਹੋਵੇ ਦੂਜੇ ਹੋਵੇ, ਉਹ ਤਾਂ ਇੱਕੋ ਹੀ ਗੱਲ ਆ।
ਬਾਕੀ ਚਵਾਈ ਇੱਕ ਨੰਬਰ, ਕੋਈ ਰੱਸੀ ਨਹੀਂ ਪਾਉਣੀ, ਜਿੱਦਾਂ ਮਰਜ਼ੀ ਕੋਈ ਥੱਲੇ ਪੀੜੀ ਡਾਹ ਕੇ ਬਹਿ ਕੇ ਮੇਰੀ ਵੱਛੀ ਹੋਵੇ, ਕਿਤੇ ਚੋਂਦਾ ਕਿਤੇ ਪੈਰ ਵੀ ਪੁੱਟ ਦੂਗੀ ਤਾਂ ਵੀ ਮੁਫਤ ਦੇ ਖੜਾਂਗੇ।
ਠੀਕ ਹੈ,
ਦੁੱਧ ਇਹਦੇ ਕੋਲ ਵੀਰ ਜੀ ਬੋਲਾ ਲਾਲੇ ਦੁੱਧ ਵਾਲੇ ਬਾਰਾਂ ਕਿਲੋ ਹੋਊਗਾ ਤਿਆਰ, ਕੋਈ ਝੋਗੇ ਖੜੇ।
ਠੀਕ ਹੈ। ਤਿਆਰ ਜਿਹੜਾ ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਪੰਦਰਾਂ ਕਿਲੋ ਚਵਾ ਜਾਊਗੀ ਵੈੜ।
ਠੀਕ ਆ।
ਹਾਂਜੀ,
ਤੇ ਆਹ ਬੱਚਾ ਇਹਦਾ ਹਨਾ, ਖੋਲੋ ਹਾਂ, ਤੋਰ ਦਈਏ ਫਿਰ ਇਹਨੂੰ। ਥਾਣਾ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਦਾ।
ਆ ਚੌਥਾ ਪੰਜਵਾਂ ਦਿਨ ਸੂਈ ਨੂੰ, ਤਾਜੀ ਸੂਈ ਏ। ਬਾਕੀ ਸੇਵਾ ਵਾਲੇ ਥਾਂ ਚਲ ਗਈ ਬੈਠ ਤੇ ਕਿਤੇ ਦੁੱਧ ਦੁੱਧ ਵੀ ਚਿੱਟਾ ਕਰੋਸ ਹੈ ਨਾ, ਦੁੱਧ ਵੀ ਪੰਦਰਾਂ ਕਿਲੋ ਚਵਾ ਜਾਊਗੀ।
ਠੀਕ ਹੈ ਜੀ।
ਉਧਰ ਬੜਾ ਵੀਰ ਵਾਂਢੀ ਪਾਈ ਫਿਰਦੀ ਬੈਠ ਥੱਲੇ।
ਬਾਕੀ ਹੈਗੀ ਇਹ ਇਹ ਵੀ ਜਰਸੀ ਜੀ ਆ, ਪੱਖ ਰੱਖਦੀ, ਜਰਸੀ ਦਾ ਕ੍ਰੋਸ 'ਚ ਹੀ ਆ।
ਲੈ ਲੈ ਵੀਰ ਉਧਰ ਬੜਾ ਦੋ ਮਿੰਟ ਡੰਗਰ ਵੇਣਗੇ
ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ, ਦੁੱਧ ਬਾਰਾਂ ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ।
ਹੋ ਕੇ ਦਵਾਂਗੇ ਵੀਰ ਜੀ। ਵੇਖੋ ਥਾਂ ਲਿਆ ਕਿਦਾਂ ਵੱਛੀ ਲਈ ਫਿਰਦੀ ਹੈ।
ਠੀਕ ਹੈ ਜੀ। ਤੇ ਇਹਦਾ ਫਿਰ ਛੋਟਾ ਜਿਹਾ ਮੁੱਲ?
ਇਹਦਾ ਮੁੱਲ ਚਾਲੀ ਆ।
ਚਾਲੀ ਹਜ਼ਾਰ।
ਹਾਂਜੀ, ਇਹ ਵੀ ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਜਿਹੜੀ ਮਰਜ਼ੀ ਲੈ ਉਹ ਲੈ ਲੈ ਗੱਬਣ ਲੈ।
ਇਹ ਕਿੰਨੇ ਦੀ ਆ? ਅੱਛਾ, ਇਹ ਵੀ ਪੈਂਤੀ ਦੀ। ਪੈਂਤੀ ਦੀ ਭਾਵੇਂ ਕੋਈ ਉਹ ਲੈ ਜੇ, ਭਾਵੇਂ ਸੂਈ ਲੈ ਜੇ ਤੇ ਭਾਵੇਂ ਕੋਈ ਗੱਭਣ ਲੈ ਜੇ। ਆ ਵੀ ਤਾਜੀ ਸੂਈ ਜੇ।
ਇਹ ਵੀਰ ਜੀ ਕਰਾ ਦੀ ਸੂਈ ਹੈ, ਠੰਡੀ ਧੀਰੀ, ਕੋਈ ਰੱਸੀ ਮੰਗਣੇ ਕੋ ਬੋਲਾ ਦਸ ਹਜ਼ਾਰ ਕਿਲੋ ਸਟਾਰਟਿੰਗ ਹੋਊਗਾ।
ਆਹ ਦੇਖ ਸਕਦੇ, ਤਾਜ਼ਾ ਹੀ ਬੱਚਾ ਜਿਹੜਾ, ਗਿੱਲਾ ਹੀ ਨਾੜੂ ਜਿਹੜਾ ਨਾਲ ਆ।
ਰਾਤ ਦੀ ਸੂਈ ਹੈ, ਦਸ ਹਜ਼ਾਰ ਕਿਲੋ ਬੋਲਾ ਸਟਾਰਟਿੰਗ ਹੋਊਗਾ ਵੀਰ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਉਹਦੇ ਵੀਰ ਜੀ ਪੰਦਰਾਂ ਕਿਲੋ ਪਹਿਲਾਂ ਥੱਲੇ ਬੰਦਿਆਂ ਦੇ ਚੋਈ ਸੱਜਣ ਬੰਦੇ ਕੋਲ ਲਈ ਆ। ਦੁੱਧ ਵਾਸਤੇ ਚਲੋ ਪੰਦਰਾਂ ਕਿਲੋ ਬੈਠ ਚੋ ਆ ਜਾਊਗੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ।
ਬਾਕੀ ਠੰਡੀ ਧੀਰੀ ਥਣ ਲੱਗਾ ਕਿਤੇ ਮਈਆਂ ਵਾਲੀ ਚਵਾਈ ਕਿਤੇ ਲੱਗੀ ਆ ਵੜਾ ਨੂੰ ਕਾਹਨੂੰ ਗੱਲਾਂ।
ਇਹ ਵੀ ਜਿਹੜੀ ਜਰਸੀ ਕ੍ਰੋਸ ਹੀ ਆ ਜਿਹੜੀ। ਬਾਕੀ ਬੱਚਾ ਜਿਹੜਾ ਕਾਫੀ ਪਲਿਆ ਦਿੱਤਾ ਸੀ, ਵੱਛਾ ਆ ਜਿਹੜਾ ਇਹਦੇ ਮਗਰ।
ਵੇਖੋ ਵੈੜ
ਥਣ ਇਹਦੇ ਕੋ ਵੀ ਚੰਗਾ ਲੱਗਾ।
ਇਹ ਹੁਣ ਇਹ ਪਾਸ ਕਰਕੇ ਲਿਆਂਦੀ ਆ। ਲੈ ਲੈ ਬੰਦੇ
ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ, ਉਹਨਾਂ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਸ ਤਰ੍ਹਾਂ ਭਾਵੇਂ ਦੋ ਡੰਗ ਚੋਲੋ ਤੇ ਭਾਵੇਂ ਤਿੰਨ ਡੰਗ ਚੋਲੋ, ਉਹ ਜ਼ਿੰਮੇਵਾਰੀ ਤੁਹਾਡੀ ਹੈ।
ਦੋ ਤੇ ਤਿੰਨ ਡੰਗ ਚੋ ਭਾਵੇਂ ਸਾਡੇ ਘਰ। ਵੇਖੋ ਬੱਚੀ ਇੱਧਰ ਵੇਖੋ ਬੱਚੀ, ਇਹਦੇ
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਚਾਲੀ ਏ।
ਚਾਲੀ ਹਜ਼ਾਰ ਆ।
ਹਾਂਜੀ,
ਇਹ ਕਿੰਨੇ ਦੇ ਦਈਏ?
ਇਹ ਸੈਂਤੀ ਹਜ਼ਾਰ ਦੇ ਦੇਵਾਂਗੇ ਅਸੀਂ।
ਸੈਂਤੀ ਹਜ਼ਾਰ ਦੀ।
ਹਾਂਜੀ, ਛੱਤੀ ਦੀ ਦੇ ਦਾਂਗੇ,
ਕਿ ਹੋਰ ਕਰ ਦੇਣਾ ਮਨ ਵਿੱਚ? ਤੇ ਇਹ ਵੀ ਇੱਕੋ ਹੀ ਜਾਨ ਦਾ ਸਾਰਾ ਲੋਟ ਹੀ ਫਿਰ।
ਦੇ ਦਾਂਗੇ। ਪਰ ਇਹ ਚੋਂ ਕੋਈ ਕਮਾਈ ਕਮੂਈ ਨਹੀਂ ਹੈਗੀ। ਜਿਹੜਾ ਵੀਰਾਂ ਕੋਲ ਲਈ ਉਹਨਾਂ ਆਪਣੀ ਵੀਡੀਓ ਵੇਖਣੀ, ਵੀਡੀਓ ਵੇਖ ਕੇ ਉਹਨਾਂ ਫੋਨ ਕੀਤਾ ਸੀ, ਤਾਂ ਆਪੇ ਨਾ ਵੇਖ ਲੈਣਾ ਕੀ ਕਮਾਇਆ ਇਹ ਚੋਂ,
ਠੀਕ ਹੈ। ਪੈਂਤੀ ਦੀ ਪੈਂਤੀ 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 ਆ, ਭਾਵੇਂ ਜਿਹੜੀ ਮਰਜ਼ੀ ਕੋਈ ਲੈ ਜੇ।
ਜਿਹੜੀ ਮਰਜ਼ੀ ਲੈ ਲੈ।
ਤੇ ਹੁਣ ਝੋਟੀ ਹੈ ਕਿ ਤੁਹਾਨੂੰ ਕਾਫੀ ਕਮਾਲ ਦੀ ਤੁਹਾਨੂੰ ਦਿਖਾਉਣੀ ਆ।
ਆਹ ਵੀਰ ਜੀ ਪਹਿਲੇ ਝੋਟੀ ਸੂਈ ਏ, ਉਧਰ ਦੀ ਝੋਟੀ ਏ, ਬੰਦਿਆਂ ਦੀ ਉਧਰੋਂ ਲਿਆਂਦੀ ਸੀ ਕੱਚੀ।
ਆਹ ਦੇਖ ਸਕਦੇ ਹਵਾਨੇ ਤੇ ਮਗਰ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ ਤੇ ਬਿਲਕੁਲ ਰਾਜੀ ਝੋਟੀ ਆ ਜਿਹੜੀ, ਚੰਗੀ ਭਲੀ ਝੋਟੀ ਆ।
ਇਹ ਵੀਰ ਜੀ ਆਂਦੇ ਸੀ ਉਧਰੋਂ ਲਿਆਂਦੀ ਆ, ਕੱਚੀ ਲਿਆਂਦੀ ਸੀ, ਤਿਆਰ ਕੀਤੀ ਬੰਦੇ।
ਹਾਂਜੀ,
ਚਲੋ ਆਹ ਮਹੀਂ ਤਾਂ ਉਹਨਾਂ ਨੂੰ ਇਕੱਠੀਆਂ ਲਈਆਂ, ਚਲੋ ਉਹਨਾਂ ਦੇ ਛੜੀਆਂ। ਬਾਕੀ ਝੋਟੀ ਬਹੁਤ ਚੰਗੀ ਆ।
ਠੀਕ ਆ। ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਬੋਲਾ ਵੀਰ ਜੀ ਆ ਪਰਸੋਂ ਦੀ ਸੂਈ ਆ, ਪਰਸੋਂ ਸ਼ਾਮ ਨੂੰ ਦੂਜਾ ਦਿਨ ਸੂਈ ਨੇ, ਨੌ ਦਸ ਕਿਲੋ ਬੋਲਾ ਹੀ ਹੋਊਗਾ, ਨੌ ਕਿਲੋ ਝੋਟੀ ਥੱਲੇ ਹੋਣਾ ਦੁੱਧ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਵੀਰ ਜੀ ਬਾਰਾਂ ਤੇਰਾਂ ਕਿਲੋ ਝੋਟੀ ਨਾਲ ਚਵਾਇਆ ਤੇ ਕੀ ਜਵਾਬਗੀ, ਵੱਡੀ ਝੋਟੀ ਆ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਜਿਹੋ ਜਿਹੀ ਝੋਟੀ ਆ, ਬਾਰਾਂ ਲੀਟਰ ਦੁੱਧ ਦੇ ਨੂੰ ਜਿਹੜਾ ਚੋਣਾ ਚਾਹੀਦਾ ਵਾ।
ਝੋਟੀ ਦੀ ਯਾਦ ਨੰਬਰ ਵੇਖੋ, ਉਧਰ ਦੀ ਝੋਟੀ ਆ। ਇਧਰ ਨੂੰ ਖਾ ਮੂੰਹ। ਬਾਕੀ ਕਿਤੇ ਔਲ ਨਾ ਕਰੂਗੀ, ਚਾਰ ਡੰਗ ਕੋਈ ਝੋਟੀ ਚੋਵੇ, ਲੋਕੀ ਟਾਈਮੋ ਟਾਈਮ ਦੋ ਵਾਰੀ ਮਹੀਂ ਚੋਂਦੇ, ਦਿਹਾੜੀ ਦੀ ਚਾਰ ਵਾਰੀ ਮੇਰੀ ਝੋਟੀ ਚੋਵੇ।
ਠੀਕ ਆ।
ਇਹਦੇ ਪੂਛ ਵੀ ਲਾ ਜੂਗੀ ਤਾਂ ਵੀ ਮੁਫਤ ਦੇ ਛੱਡਾਂਗੇ ਝੋਟੀ। ਵੇਖੋ ਕਿੱਦਾਂ ਦੀ ਝੋਟੀ ਥਾਲੇ ਵਾਲਾ ਆਇਆ,
ਕੱਦ ਕਾਠ ਵੀ ਇਹਦਾ ਚੰਗਾ ਉੱਚਾ ਵਾ ਤੇ ਪੂਰੀ ਰਾਜੀ ਆ ਜਿਹੜੀ।
ਮਗਰ ਕਟਾ ਜੇ।
ਇਹਦੇ ਮਗਰ ਕੱਟਾ ਹੈ। ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚਾਰੇ ਪਾਸੇ ਚੰਗੀਆਂ ਵਾ।
ਖਾਣਾ ਖਾਓ, ਵੇਖੋ ਕਿੱਡੇ ਗੈਪ ਤੇ ਲੱਗਾ ਅੱਗੋਂ ਪਿੱਛੋਂ।
ਆਹ ਦੇਖ ਸਕਦੇ ਜੀ, ਚੰਗੀ ਸਾਂਭੀ ਝੋਟੀ ਆ ਜਿਹੜੀ।
ਕਹਿੰਦੇ ਬੋਲਾ ਵੇਖੋ, ਇਹਦੇ ਭਲ ਵੀ ਹੈਗੀ ਜੇ ਮਾੜੀ ਮੋਟੀ ਅੱਗੇ। ਇਹ ਜਵਾਕ ਆਨੂੰ ਲੱਗਾ ਮੋਟਰ ਹੀ ਲੱਗੀ ਹੋਊਗੀ ਇਹਨਾਂ ਦਾ ਜਵਾਕ ਨੂੰ ਝੋਟੀ।
ਆਹ ਦੇਖ ਸਕਦੇ, ਬਾਕੀ ਥਣਾਂ ਦਾ ਸਾਈਜ਼ ਗੈਪ ਅਗਲਿਆਂ ਪਿਛਲਿਆਂ ਦਾ ਜਿਹੜਾ ਚੰਗਾ ਵਾ।
ਦੇਖੋ
ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਤਾਂ ਵੀਰ ਜੀ ਪੰਜ ਦਾ ਲੱਖ ਕਰ ਲਈਏ।
ਅੱਛਾ, ਅੰਦਰ ਹੀ ਕਰੀਏ ਲੱਖਾਂ ਦੇ।
ਹਾਂਜੀ, ਦੱਸੋ ਕਿੰਨੇ ਦੇ ਦਈਏ?
ਪਚਾਨਵੇਂ ਦੇ ਦਈਏ?
ਨਹੀਂ, ਧੱਕਾ ਨਹੀਂ ਕਰਨਾ, ਕਮਾਈ ਨਹੀਂ ਕਰਨੀ, ਦੇ ਦੇਣੀ ਹੈ ਝੋਟੀ ਭਾਣ ਲਈ ਆ।
ਕਿੰਨੇ ਦੇ? ਕਿੰਨੇ ਦੀ?
ਪਚਾਸੀ ਹਜ਼ਾਰ ਦੀ ਝੋਟੀ ਦੇ ਦਈਏ।
ਪਚਾਸੀ ਹਜ਼ਾਰ ਦੀ।
ਹਾਂਜੀ,
ਕਿਉਂ ਚੋਂ ਛੋਟ ਛਾੜ ਕਰ ਦੋਗੇ?
ਉਹ ਚ ਕਿੰਨੇ ਛੱਡ ਦਈਏ ਦੱਸ?
ਹਜ਼ਾਰ ਦੋ ਹਜ਼ਾਰ ਛੱਡ ਦਈਏ?
ਤੇ ਨਹੀਂ ਛੱਡੀਏ, ਬਿਆਸੀ ਹਜ਼ਾਰ ਦੀ ਝੋਟੀ ਦੇ ਦਈਏ।
ਅੱਛਾ, ਬਿਆਸੀ ਹਜ਼ਾਰ ਦੀ ਝੋਟੀ ਤੇ।
ਜਿਹੜਾ ਮਰਜ਼ੀ ਵੀਰ ਲੈ ਲੈ, ਲੱਖ ਰੁਪਏ ਦੀ ਝੋਟੀ ਭਾਵੇਂ ਜਾ ਕੇ ਵੇਚ ਲੇ।
ਠੀਕ ਹੈ ਜੀ।
ਹਾਂਜੀ
ਬਸ ਅੱਜ ਇਹ ਹੈ ਕਿ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਬਸ।
ਹਾਂਜੀ ਹਾਂਜੀ ਇਸ ਲਈ ਬਾਰਾਂ ਕਿਲੋ ਝੋਟੀ ਥੱਲੇ ਦੁੱਧ ਤਿਆਰ ਹੋਊਗਾ ਵੀਰ ਜੀ, ਮਗਰ ਕੱਟੀ ਜੇ ਦੇ ਇਹਨੂੰ ਅੱਜ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ।
ਤਿਆਰ ਜਿਹੜਾ ਬਾਰਾਂ ਲੀਟਰ ਬਿਲਕੁਲ ਤਿਆਰ ਆ।
ਜੋ ਕੇ ਖੜੇ ਸਾਡੇ ਘਰੇ ਤਸੱਲੀ ਕਰਕੇ ਖੜੇ, ਵੇਖੋ ਝੋਟੀ ਕਿੱਦਾਂ ਦਾ ਲੇਵੇ ਲੱਗਿਆ ਝੋਟੀ ਨੂੰ।
ਹਾਂ ਦੇਖ ਸਕਦੇ ਜੀ। ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਬਾਕੀ ਚੋਂਦਿਆਂ ਸਾਰ ਝੋਟੀ ਨਿੰਬੂ ਵਾਂਗੂ ਨੁੱਚੜ ਜੂਗੀ।
ਠੀਕ ਹੈ,
ਫਿਰ ਅਗਲੇ ਦਿਨ ਜਿਹਨੇ ਚੋਣੀ ਵੀ ਉਹਨੇ ਪਹਿਲਾਂ ਲੇਵਾ ਵੇਖੇ, ਵੀਡੀਓ ਕਾਲ ਵਾਲੇ ਨਹੀਂ ਕੋ ਆ ਸਕਦਾ, ਵੇਖੋ ਇੱਦਾਂ ਬਣੂਗੀ।
ਠੀਕ ਹੈ ਜੀ।
ਇੰਨਾ ਦੁੱਧ ਇਹ ਝੋਟੀ ਥੱਲੇ ਝੂਠ ਮਾਰ ਦੇਣਾ ਇਹ ਨਾਰਮਲ ਸੇਵਾ ਤੇ ਆ।
ਇਹਦੇ ਕੋਲ ਵੀ ਜਿਹੜਾ ਬਾਰਾਂ ਲੀਟਰ ਦੁੱਧ ਜਿਹੜਾ ਤਿਆਰ ਦੱਸਦੇ ਆ। ਸੂਈ ਸਵਾਈ ਆ, ਇਹਦੇ ਮਗਰ ਕੱਟੀ ਆ। ਬਾਕੀ ਥਣ ਵੀ ਇਹਦਾ ਚੰਗੇ ਗੈਪ ਤੇ ਲੱਗਾ ਤੇ ਥੱਲਿਆਂ ਵੀ ਚੰਗੀ ਸਫਾਈ ਜੀ ਆ। ਤੇ ਸੂਈ ਸਵਾਈ ਦੁੱਧ ਦੀ ਤੇ ਚਵਾਈ ਜਿਹੜੀ ਇਹਦੀ ਹੋ ਜਾਣੀ ਦੋ ਟਾਈਮ।
ਤੇ ਇਹਦਾ ਵੀਰ ਜੀ ਫਿਰ ਜਾਇਜ਼ ਜਿਹਾ ਮੁੱਲ ਕਿੰਨਾ ਆ?
ਇਹਦਾ ਅੱਸੀ ਹਜ਼ਾਰ।
ਅੱਸੀ ਹਜ਼ਾਰ ਆ।
ਹਾਂਜੀ, ਇੱਧਰ ਝੋਟੀ ਵੱਲ ਵੇਖੋ ਕੀ ਚੀਜ਼ ਆ।
ਤੇ ਵਿੱਚੋਂ ਕਰਨਾ ਮਾਨਤਾਨ ਹੋਰ?
ਦੱਸੋ ਕਿੰਨਾ ਕਰ ਦਈਏ?
ਅਠੱਤਰ ਦੀ ਦੇ ਦਈਏ?
ਪਝੱਤਰ ਦੀ ਝੋਟੀ ਜਿਹੜਾ ਮਰਜ਼ੀ ਲੈ ਜੇ, ਪਝੱਤਰ ਹਜ਼ਾਰ ਦੀ ਲੈ ਜੇ।
ਅੱਛਾ, ਪਝੱਤਰ ਦੀ ਦੇ ਦੋਗੇ।
ਆ ਵੀ ਸੂਈ ਜੇ, ਇਹਨੂੰ ਚੌਥਾ ਦਿਨ ਜੇ, ਨੌ ਦਾ ਨੌ ਕਿਲੋ ਹੋਣਾ ਥੱਲੇ ਬੋਲਾ ਲਾਲੇ ਕੋ ਦੁੱਧ ਵਾਲੇ, ਨੌ ਲੀਟਰ ਲੀਟਰ ਮਾਰ ਕੇ ਦੇਵਾਂਗੇ।
ਠੀਕ ਹੈ ਜੀ। ਤੋਰੋ ਫਿਰ ਇੱਕ ਵਾਰੀ ਨੂੰ।
ਇਹ ਦੁੱਧ ਬਾਰਾਂ ਕਿਲੋ ਕਰ ਜੂਗੀ ਮਈ, ਵੱਡੀ ਆ।
ਠੀਕ ਹੈ ਜੀ। ਕੱਦ ਕਾਠ ਚਲੋ ਇਹਦਾ ਵੀ ਠੀਕ ਹੈ। ਲੈ ਜਾ।
ਇਹਦੇ ਮਗਰ ਕਟਾ ਜੇ।
ਇਹਦੇ ਮਗਰ ਕੱਟਾ ਹੈ। ਬੱਚੇ ਇੱਕ ਵਾਰੀ ਤੁਹਾਨੂੰ ਹੁਣੇ ਦਿਖਾ ਦਿੰਦੇ।
ਕਰ ਲਓ
ਆਹ ਬੱਚੇ ਜੀ, ਆਹ ਦੇਖ ਸਕਦੇ ਜੀ,
ਥੋੜਾ ਮਾਰ ਦੇ।
ਆਹ ਤਿੰਨ ਬੱਚੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਦੱਸ ਦੋ ਜੋ ਜਾਇਜ਼ ਹੈ ਵੀਰ ਜੀ।
ਜਾਇਜ਼ ਜਿਹਾ ਕਰੀਏ ਫਿਰ।
ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਦੀ ਦੇਈਏ ਕਿ ਅਠਾਹਠ ਦੀ ਦੇ ਦਈਏ?
ਪੈਂਹਠ ਦੀ ਝੋਟੀ ਜਿਹੜੀ ਮਰਜ਼ੀ ਲੈ ਜੇ ਵੀ।
ਅੱਛਾ, ਪੈਂਹਠ ਹਜ਼ਾਰ ਦੀ ਦੇ।
ਐ ਵਾਰੀ ਵਾਰੀਆਂ ਨਹੀਂ ਮੁੜ ਕੇ ਲਾਉਣੀਆਂ, ਦੋ ਸੌ ਘੱਟ ਤੋਂ ਪੈਂਹਠ ਹਜ਼ਾਰ ਦੀ ਝੋਟੀ ਜਿਹੜੀ ਮਰਜ਼ੀ ਲੈ ਜੇ, ਪਝੱਤਰ ਦੀ ਲੈ ਜੇ, ਜਿਹੜੇ ਮੁੱਲ ਪਾ ਜਿਹੜਾ ਮਰਜ਼ੀ ਲੈ ਜੇ।
ਠੀਕ ਆ,
ਬਾਕੀ ਝੋਟੀਆਂ ਸਾਰੀਆਂ ਜਾ ਕੇ ਭਾਵੇਂ ਕੋਈ ਵੇਚਣ ਵਾਲਾ ਵੀਰ ਲੈ ਜੇ।
ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਜੋ ਵੀ ਕੁਛ ਆ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਵੇਚ ਚਾਖ ਕੇ ਪਸ਼ੂ ਖੜੋ ਜੀ।
ਆਹ ਜੀ ਝੋਟੀ ਦਾ ਸਬਜ਼ੀ ਝੋਟਾ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।